ਵਾਹਿਗੁਰੂ, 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 ਵਾਹਿਗੁਰੂ। ਪਿਆਰਿਓ, ਗੁਰਬਾਣੀ ਦਾ ਫਰਮਾਨ ਹੈ, ਜਿਸ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਧਾਰੋ।
ਮਾਤਾ ਭਾਨੀ ਜੀ ਨੇ ਕਦੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਅਸੀਸ ਦਿੱਤੀ ਸੀ ਕਿ ਪੁੱਤਰ ਜੀ, ਤੁਹਾਨੂੰ ਰੱਬ ਕਦੇ ਨਾ ਵਿਸਰੇ। ਮਾਤਾ ਭਾਨੀ ਸਿੱਖ ਧਰਮ ਦੇ ਵਿੱਚ ਬੜੇ ਸਤਿਕਾਰਯੋਗ ਮਾਤਾ ਜੀ ਹੋਏ ਆ, ਜਿਨ੍ਹਾਂ ਨੇ ਭਾਣਾ ਮੰਨਿਆ। ਉਹਨਾਂ ਨੇ ਆਪਣੇ ਪੁੱਤਰ ਨੂੰ ਇਹ ਅਸੀਸ ਦਿੱਤੀ ਸੀ, ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਕਿ ਮੇਰੇ ਪੁੱਤਰਾ, ਤੈਨੂੰ ਕਦੇ ਵੀ ਰੱਬ ਨਾ ਵਿਸਰੇ, ਤੈਨੂੰ ਕਦੇ ਵੀ ਰੱਬ ਨਾ ਵਿਸਰੇ, ਨਿਮਖ ਮਾਤਰ ਵੀ ਕਦੇ ਤੈਨੂੰ ਰੱਬ ਦਾ ਨਾਂ ਨਾ ਭੁੱਲੇ। ਇਹ ਧੰਨ ਸਤਿਕਾਰਯੋਗ ਗੁਰੂ ਅਰਜਨ ਦੇਵ ਜੀ ਨੂੰ ਅਸੀਸ ਦਿੱਤੀ ਉਹਨਾਂ ਦੀ ਮਾਂ ਨੇ, ਉਹਨਾਂ ਦੀ ਮਾਤਾ ਨੇ। ਤੇ ਜਿਨ੍ਹਾਂ ਦੇ ਸਿਰ ਤੇ ਮਾਂ ਭਾਨੀ ਵਰਗਾ ਹੱਥ ਸੀ, ਉਹ ਤੱਤੀ ਤਵੀ ਤੇ ਬਹਿ ਕੇ ਸੀਸ ਤੇ ਤੱਤਾ ਰੇਤਾ ਪਵਾ ਕੇ ਤੇ ਪਿਆਰਿਓ, ਇੱਕ ਪਾਸੇ ਅੱਗ ਤੱਤੀ, ਇੱਕ ਪਾਸੇ ਤਵੀ ਤੱਤੀ, ਇੱਕ ਪਾਸੇ ਚੰਦੂ ਤੱਤਾ, ਇੱਕ ਪਾਸੇ ਜਹਾਂਗੀਰ ਤੱਤਾ, ਇੱਕ ਪਾਸੇ ਸਮਾਂ ਤੱਤਾ। ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਜਿਹੜੀ ਮਾਤਾ ਜੀ ਨੇ ਅਸੀਸ ਦਿੱਤੀ ਸੀ ਨਾ, ਉਸ ਆਸੀਸ ਦੇ ਸਦਕਾ ਤੱਤੀ ਤਵੀ ਤੇ ਬਹਿ ਕੇ ਵੀ ਮਹਾਰਾਜ ਠੰਡੇ ਰਹੇ ਆ, ਠੰਡੇ। ਕਹਿਣ ਤੋਂ ਮੁਰਾਦ ਕਿ ਇੱਕ ਮਾਂ ਜੇ ਆਪਣੇ ਪੁੱਤ ਨੂੰ ਸਹੀ ਅਸੀਸ ਦੇਵੇ ਨਾ, ਤੇ ਉਹ ਭਗਤ ਵੀ ਬਣਾ ਸਕਦੀ ਆ, ਸੂਰਮਾ ਵੀ। ਇਹ ਮਾਤਾ ਦੇ ਵੱਸ ਹੈ। ਮਾਤਾ ਦੀ ਆਸੀਸ ਹੋਵੇ ਤੇ ਪੁੱਤਰ ਭਗਤ ਬਣ ਸਕਦਾ ਹੈ, ਪੁੱਤਰ ਸੂਰਮਾ ਬਣ ਸਕਦਾ ਹੈ, ਪੁੱਤਰ ਦਾਨੀ ਬਣ ਸਕਦਾ ਹੈ। ਤੇ ਜੇ ਮਾਂ ਨੇ ਕਹਿਤਾ ਗੁਰੂ ਘਰ ਨਹੀਂ ਜਾਣਾ, ਬਾਣੀ ਨਹੀਂ ਪੜ੍ਹਨੀ, ਰੱਬ ਦਾ ਨਾਂ ਨਹੀਂ ਲੈਣਾ, ਤੇ ਉਹ ਫਿਰ ਮਾਂ ਪੁੱਤਰ ਲਈ ਇੱਕ ਦੁਸ਼ਮਣ ਦੀ ਨਿਆਈਂ ਹੁੰਦੀ ਹੈ। ਸੋ ਵੈਸੇ ਹਰ ਮਾਂ ਆਪਣੇ ਪੁੱਤਰ ਦੇ ਭਲੇ ਦੀ ਗੱਲ ਹੀ ਕਰਦੀ ਹੈ ਕਿ ਮੇਰਾ ਪੁੱਤ ਚੰਗਾ ਹੋਵੇ, ਚੰਗੇ ਖਿਆਲ ਹੋਣ, ਜ਼ਿੰਦਗੀ ਚੰਗੀ ਹੋਵੇ, ਇਹਦਾ ਭਵਿੱਖ ਵੀ ਚੰਗਾ ਹੋਵੇ, ਇਹਦਾ ਵਰਤਮਾਨ ਵੀ ਚੰਗਾ ਹੋਵੇ, ਇਹਦਾ ਭੂਤਕਾਲ ਵੀ ਚੰਗਾ ਹੋਵੇ। ਹਰ ਮਾਂ ਆਪਣੇ ਪੁੱਤਰ ਲਈ ਚੰਗਾ ਹੀ ਸੋਚਦੀ ਹੈ। ਪਰ ਜਿਹੜੀ ਇਹ ਅਸੀਸ ਹੈ, ਇਹ ਅਸੀਸ ਇੱਕ ਮਾਂ ਭਾਨੀ ਤੋਂ ਬਿਨਾਂ ਹੋਰ ਕਿਸੇ ਨੇ ਨਹੀਂ ਦਿੱਤੀ।
ਸੋ ਜਿਨ੍ਹਾਂ ਨੂੰ ਇਹ ਅਸੀਸ ਮਿਲ ਗਈ, ਉਹ ਰੱਬ ਦੇ ਨਾਂ ਦੇ ਨਾਲ ਜੁੜ ਜਾਂਦੇ ਆ, ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦੇ ਆ। ਉਹਨਾਂ ਦੀ ਪਰਮਾਤਮਾ ਦੇ ਨਾਂ ਨਾਲ ਸੁਰਤ ਜੁੜ ਜਾਂਦੀ ਹੈ। ਜਿ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਧਾਰੋ। ਮਹਾਰਾਜ ਕਹਿੰਦੇ ਜਿਸ ਪਰਮਾਤਮਾ ਦੇ ਸਿਮਰਨ ਦੇ ਨਾਲ ਕਿਲਵਿਖ ਦੁੱਖ ਪਾਪ ਨਸ ਜਾਂਦੇ ਆ ਤੇ ਜਿਹੜੇ ਪਿੱਤਰ ਨੇ ਉਹਨਾਂ ਦਾ ਵੀ ਉਧਾਰ ਹੋ ਜਾਂਦਾ ਹੈ। ਭਲਿਆ, ਐਸੇ ਰੱਬ ਦੇ ਨਾਮ ਨੂੰ ਤੂੰ ਵੀ ਜਪਿਆ ਕਰ, ਐਸੇ ਰੱਬ ਦੇ ਨਾਮ ਨੂੰ ਤੂੰ ਵੀ ਜਪਿਆ ਕਰ, ਜ਼ਿੰਦਗੀ ਭਰ ਜਪਿਆ ਕਰ। ਕਦੇ ਉਹਨੂੰ ਦਸ ਪੰਦਰਾਂ ਮਿੰਟ ਵੀਹ ਮਿੰਟ ਕਦੇ ਬਹਿ ਕੇ ਉਹਨੂੰ ਯਾਦ ਕਰ ਲਿਆ ਕਰ, ਕਦੇ ਸੰਗਤੀ ਰੂਪ ਵਿੱਚ ਯਾਦ ਕਰ ਲਿਆ ਕਰ, ਕਦੇ ਤਾਂ ਆਪਣੀ ਜ਼ੁਬਾਨ ਰਾਹੀਂ ਉਹਨੂੰ ਯਾਦ ਕਰਿਆ ਕਰ, ਉਹਦਾ ਨਾਂ ਲਿਆ ਕਰ। ਜੇ ਉਹਦਾ ਨਾਂ ਚੇਤੇ ਹੈ ਤੇ ਪਰਮਾਤਮਾ ਦੀ ਨਿਗਾਹ ਵਿੱਚ ਹੋਵਾਂਗੇ, ਤੇ ਜੇ ਉਹਦਾ ਨਾਂ ਨਹੀਂ ਚੇਤੇ, ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕੁਰਾਇਂਦਾ, ਫਿਰ ਪਰਮਾਤਮਾ ਜਮਾਂ ਥੱਲੇ ਚੱਕ ਕੇ ਮਾਰਦਾ ਹੈ। ਭਾਵੇਂ ਧਨ ਦੌਲਤ ਪੈਸਾ ਹੋਵੇ, ਪਰ ਜੇ ਪਰਮਾਤਮਾ ਦਾ ਨਾਮ ਨਹੀਂ ਤੇ ਪਰਮਾਤਮਾ ਫਿਰ ਥੱਲੇ ਸੱਟ ਦਿੰਦਾ ਹੈ। ਜਮਾਂ ਉੱਥੇ ਸੱਟਦਾ ਜਿੱਥੇ ਨਾ ਕੋਈ ਰਿਜ਼ਕ ਹੁੰਦਾ ਹੈ ਤੇ ਨਾ ਪਦਾਰਥ, ਨਾ ਧਨ ਦੌਲਤ, ਨਾ ਸੰਪਤੀ, ਜਮਾਂ ਕੰਗਾਲੀ। ਕੰਗਾਲੀ ਵਾਲੇ ਦਿਨ ਆ ਜਾਂਦੇ ਆ ਜਿਨ੍ਹਾਂ ਕੋਲ ਰੱਬ ਦਾ ਨਾਂ ਨਹੀਂ, ਉਹਨਾਂ ਦੀ ਜ਼ਿੰਦਗੀ ਵਿੱਚ ਕੰਗਾਲੀ ਹੈ। ਜਿਨ੍ਹਾਂ ਕੋਲ ਰੱਬ ਦਾ ਨਾਮ ਹੈ ਉਹਨਾਂ ਕੋਲ ਸਾਰੇ ਪਦਾਰਥ ਆ ਜਾਂਦੇ ਨੇ। ਕਦੇ ਵੀਹ ਮਿੰਟ ਰੱਬ ਨੂੰ ਚੇਤੇ ਕਰਕੇ ਵੇਖ ਲਓ ਸੌਣ ਲੱਗਿਆਂ। ਜੇ ਤੁਹਾਡੇ ਕੋਲ ਰਿਜ਼ਕ ਨਹੀਂ, ਰਿਜ਼ਕ ਵੀ ਆ ਜਾਏਗਾ। ਜੇ ਤੁਹਾਡੇ ਕੋਲ ਪੈਸਾ ਨਹੀਂ, ਪੈਸਾ ਵੀ ਆ ਜਾਏਗਾ। ਤੁਹਾਡੇ ਦੁੱਖ ਨੱਸ ਜਾਣਗੇ, ਘਰ ਵਿੱਚ ਸੁੱਖ ਆ ਜਾਏਗਾ। ਕਦੇ ਪ੍ਰਯੋਗ ਕਰਕੇ ਵੇਖੀਏ, ਕਦੇ ਉਹਨੂੰ ਯਾਦ ਤਾਂ ਕਰਕੇ ਵੇਖੀਏ। ਤੁਰਦੇ ਫਿਰਦੇ ਜੇ ਮੂੰਹ ਚੋਂ ਵਾਹਿਗੁਰੂ ਵਾਹਿਗੁਰੂ ਕਰੀ ਜਾਈਏ, ਇਹ ਵੀ ਚੰਗਾ ਹੈ। ਜੇ ਘਰ ਵਿੱਚ ਬਹਿ ਕੇ ਜਾਂ ਗੁਰੂ ਘਰ ਜਾਂਦੇ ਹਾਂ, ਉੱਥੇ ਦਸ ਪੰਦਰਾਂ ਵੀਹ ਮਿੰਟ ਬਹਿ ਕੇ ਜੇ ਰੱਬ ਰੱਬ ਕਰ ਲਈਏ ਤੇ ਇਹ ਵੀ ਚੰਗੀ ਗੱਲ ਹੈ। ਸੋ ਇਹਦੇ ਨਾਲ ਹੀ ਭਲਾ ਹੋ ਜਾਏਗਾ। ਕਦੇ ਪ੍ਰਯੋਗ ਕਰਕੇ ਵੇਖੀਏ ਅਸੀਂ, ਜੇ ਰੋਜ਼ਾਨਾ ਰੂਟੀਨ ਦੇ ਨਾਲ ਸੌਣ ਲੱਗਿਆਂ ਵੀਹ ਮਿੰਟ ਉਹਦਾ ਵਾਹਿਗੁਰੂ ਵਾਹਿਗੁਰੂ ਸਿਮਰਨ ਕੀਤਾ ਤੇ ਜ਼ਿੰਦਗੀ ਖੁਸ਼ਹਾਲ ਬਣ ਜਾਏਗੀ, ਜ਼ਿੰਦਗੀ ਵਿੱਚ ਚੜ੍ਹਦੀ ਕਲਾ ਹੋ ਜਾਏਗੀ। ਸੋ ਜ਼ਿੰਦਗੀ ਵਿੱਚੋਂ ਟੈਨਸ਼ਨਾਂ ਮੁੱਕ ਜਾਣਗੀਆਂ, ਚੜ੍ਹਦੀ ਕਲਾ ਵਾਲੀ ਜ਼ਿੰਦਗੀ, ਘਰ ਵਿੱਚ ਦੁੱਖ ਦਲਿੱਦਰ ਸਭ ਨੱਸ ਜਾਣਗੇ, ਸੁੱਖਾਂ ਦੀ ਆਰੰਭਤਾ ਹੋ ਜਾਵੇਗੀ, ਸੁੱਖ ਆ ਜਾਣਗੇ। ਇਹੋ ਜਿਹੀ ਮਹਾਰਾਜ ਕਿਰਪਾ ਕਰਨਗੇ। ਬਸ ਲੋੜ ਹੈ ਤਾਂ ਇੱਕ ਪਰਮਾਤਮਾ ਦੇ ਨਾਮ ਦੀ। ਧਨ ਵੀ ਹੈ, ਪਦਾਰਥ ਵੀ ਹਨ, ਪਰ ਨਾਲ ਦੁੱਖ ਹਨ, ਸੁੱਖ ਨਹੀਂ। ਪਰ ਸੁੱਖ ਤਦੋਂ ਆਏਗਾ ਜੇ ਰੱਬ ਦਾ ਨਾਮ।